ਲਓ ਵੀ ਦੋਸਤੋ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਜਿਹੜੀ ਵਿਖਾਉਣ ਲੱਗੇ ਆਂ। ਅੱਗੇ ਤੁਸੀਂ ਪਹਿਲਾਂ ਸ਼ਟਰ ਉਹ ਥੱਲੋਂ ਘੋੜਾ ਜਿਹਾ ਨੱਪ ਕੇ ਤੇ ਫੇਰ ਖੋਲ੍ਹੀ ਦੇ ਹੁੰਦੇ ਸੀ। ਉਸ ਤੋਂ ਬਾਅਦ ਇੱਕ ਹੱਥੀ ਜਿਹੀ ਆ ਗਈ, ਉਹਦੇ ਨਾਲ ਖੋਲ੍ਹੀ ਦੇ ਸੀ। ਹੁਣ ਇੱਕ ਨਵੀਂ ਤਕਨੀਕ ਹੋਰ ਆ ਗਈ ਆ। ਭਾਜੀ ਮੇਰੇ ਕੋਲ ਨੇ, ਪਿੰਡ ਫਿਰੋਜ਼ ਰੌਲੀਆ ਦੇ ਵਿੱਚ ਅਸੀਂ ਖੜ੍ਹੇ ਆਂ। ਤੇ ਆਹ ਜਿਹੜਾ ਸ਼ਟਰ ਲੱਗਾ, ਪਹਿਲਾਂ ਮੈਂ ਸ਼ਟਰ ਵਿਖਾ ਦਿਆਂ ਤੁਹਾਨੂੰ। ਆਹ ਜਿਹੜਾ ਸ਼ਟਰ ਲੱਗਾ ਨਾ, ਤੇ ਇਹ ਰਿਮੋਟ ਤੇ ਆ, ਤੇ ਇਹਦਾ ਸਾਰਾ ਸਿਸਟਮ ਇੱਥੇ ਆ। ਮੈਂ ਬਾਈ ਨੂੰ ਜਦੋਂ ਕਹਾਂਗਾ, ਉਦੋਂ ਇਹ ਤੁਹਾਨੂੰ ਨੱਪ ਕੇ ਤੇ ਖੋਲ੍ਹ ਕੇ ਵਿਖਾਉਣਗੇ। ਇੱਥੋਂ ਇਹਨੇ ਖੁੱਲ੍ਹਣਾ ਹੈ। ਤੇ ਚਲੋ ਭਾਜੀ, ਮਾੜਾ ਜਿਹਾ ਵਿਖਾਓ ਖੋਲ੍ਹ ਕੇ।
ਹਾਂਜੀ, ਆਹ ਵੇਖੋ ਜੀ, ਉੱਪਰਲੇ ਬਟਨ ਨਾਲ ਉੱਪਰ ਜਾਣਾ ਸ਼ਟਰ।
ਅੱਛਾ, ਉੱਪਰਲੇ ਨਾਲ ਉੱਪਰ ਜਾਣਾ ਹੈ। ਹਾਂਜੀ। ਆਹ ਹੁਣ ਉੱਪਰ ਜਾਂਦਾ ਪਿਆ, ਹੈ ਨਾ?
ਹਾਂਜੀ, ਹਾਂਜੀ।
ਹਾਂ, ਜਾਣ ਦਿਓ ਮਾੜਾ ਜਿਹਾ, ਕੋਈ ਨਹੀਂ।
ਠੀਕ ਹੈ, ਠੀਕ ਹੈ।
ਆਹ ਵੇਖੋ ਦੋਸਤੋ, ਮਿੱਤਰੋ, ਇਹ ਸ਼ਟਰ ਜਿਹੜਾ ਨਾ ਰਿਮੋਟ ਤੇ ਆ। ਇਧਰ ਭਾਜੀ ਨੇ ਬਟਨ ਨੱਪਿਆ, ਤਿੰਨ ਲੱਗੇ ਆ।
ਹਾਂਜੀ, ਵਿਚਕਾਰਲੇ ਨਾਲ ਖੜ੍ਹਾ ਹੋ ਜਾਣਾ ਉਹ।
ਵਿਚਕਾਰ ਜਦੋਂ ਲਾਲ ਬਟਨ ਨੱਪਦਾ, ਉਦੋਂ ਇਹ ਸ਼ਟਰ ਖੜ੍ਹ ਜਾਣਾ ਹੈ।
ਥੱਲੇ ਵਾਲਾ ਜਦੋਂ ਨੱਪਣਾ, ਉਦੋਂ ਥੱਲੇ ਆ ਜਾਣਾ ਹੈ।
ਜਦੋਂ ਥੱਲੇ ਵਾਲਾ ਸ਼ਟਰ ਨੱਪਣਾ ਤੇ ਉਦੋਂ ਇਹ ਸ਼ਟਰ ਜਿਹੜਾ ਥੱਲੇ ਆ ਜਾਣਾ ਹੈ। ਇਹ ਬੜੀ ਵਧੀਆ ਇੱਕ ਅੱਜ ਮੈਨੂੰ ਪਹਿਲੀ ਵਾਰੀ ਵੇਖਣ ਨੂੰ ਇਹ ਮਿਲਿਆ। ਤੇ ਇਹ ਜ਼ਰੂਰ ਤੁਸੀਂ ਵੀ ਇਹਨੂੰ ਵੇਖਿਆ ਜੇ ਤੇ ਅਗਾਂਹ ਸ਼ੇਅਰ ਵੀ ਕਰਿਆ ਜੇ। ਬਹੁਤ ਬਹੁਤ ਤੁਹਾਡਾ ਧੰਨਵਾਦ।